ਸੰਗਤ ਜੀ, ਮੈਂ ਚਲੈਲੇ ਪਿੰਡ ਚੱਲਿਆ, ਤੁਹਾਨੂੰ ਉੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੇ ਆਏ ਸੀਗੇ ਤੇ ਤੁਹਾਨੂੰ ਮੈਂ ਉੱਥੇ ਦਰਸ਼ਨ ਕਰਾਵਾਂਗਾ। ਆਓ ਚੱਲਦੇ ਹਾਂ ਜੀ ਆਪਾਂ ਚਲੈਲੇ ਪਿੰਡ। ਫਾਈਨਲੀ ਮੈਂ ਚਲੈਲੇ ਪਿੰਡ ਦੇ ਮੋੜ ਤੇ ਪਹੁੰਚ ਗਿਆ ਜੀ। ਆਓ ਆਪਾਂ ਅੱਗੇ ਚੱਲਦੇ ਹਾਂ, ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਆਪਾਂ ਚੱਲਦੇ ਹਾਂ ਜੀ। ਬਹੁਤ ਸੋਹਣੀਆਂ ਸੜਕਾਂ ਬਣੀਆਂ ਹੋਈਆਂ ਸੰਗਤ ਜੀ, ਦੇਖ ਸਕਦੇ ਹੋ ਚਲੈਲਾ ਪਿੰਡ ਆ ਤੇ ਮੈਂ ਚਲੈਲੇ ਪਿੰਡ ਦੇ ਬਾਹਰ ਹੀ ਖੜਾ। ਚਲੈਲਾ ਪਿੰਡ ਦਾ ਬੋਰਡ ਵੀ ਤੁਹਾਨੂੰ ਨਜ਼ਰ ਆ ਰਿਹਾ ਜੀ ਹਰੇ ਅੱਖਰਾਂ 'ਚ। ਫਾਈਨਲੀ ਆਪਾਂ ਨੇੜੇ ਜੇ ਆ ਗਏ ਆ ਜੀ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਸੋਹਣਾ ਇੱਥੇ ਸੜਕਾਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਕਾਰਾਂ ਡਬਲ ਪੱਟੀ ਵਾਲੀ ਜਿਹੜੀ ਆ ਸੜਕ ਆ ਜੀ ਬਣੀ ਹੋਈ ਹੈ ਜੀ। ਆਓ ਆਪਾਂ ਚੱਲਦੇ ਹਾਂ ਜੀ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਗੇਟ ਤੇ ਆ ਗਏ ਹਾਂ। ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਦਰਸ਼ਨ ਕਰੋ ਜੀ। ਗੁਰਦੁਆਰਾ ਸ੍ਰੀ ਤਪਸਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਪਿੰਡ ਚਲੈਲਾ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਜੀ, ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਗੁਰਦੁਆਰਾ ਸ੍ਰੀ ਤਪਸਰ ਸਾਹਿਬ, ਪਾਤਸ਼ਾਹੀ ਨੌਵੀਂ, ਚਲੈਲਾ ਪਟਿਆਲਾ ਜੀ। ਸ਼ਹੀਦ ਭਾਈ ਸਰਦਾਰ ਰਛਪਾਲ ਸਿੰਘ ਜੀ ਛੰਜੜਾ ਯਾਦਗਾਰੀ ਗੇਟ ਆ ਜੀ ਇਹ। ਆਓ ਆਪਾਂ ਇਹ ਗੇਟ ਜਿਹੜਾ ਰਸਤਾ ਜੀ ਇਹ ਗੁਰਦੁਆਰਾ ਸਾਹਿਬ ਨੂੰ ਜਾਊਗਾ ਜੀ ਤੇ ਆਪਾਂ ਗੁਰਦੁਆਰਾ ਸਾਹਿਬ ਸਾਹਮਣੇ ਆ ਗਿਆ ਜੀ, ਆਪਾਂ ਪਹੁੰਚਾਂਗੇ ਜੀ। ਆਓ ਆਪਾਂ ਅੱਗੇ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ। ਗੁਰਦੁਆਰਾ ਸਾਹਿਬ ਦੇ ਆਪਾਂ ਮੇਨ ਗੇਟ ਤੇ ਆ ਗਏ ਹਾਂ ਜੀ। ਨੰਗੇ ਸਿਰ ਅੰਦਰ ਜਾਣਾ ਸਖਤ ਮਨਾ ਹੈ ਜੀ, ਪੋਸਟਰ ਲਾਉਣਾ ਸਖਤ ਮਨਾ ਹੈ। ਆਓ ਆਪਾਂ ਅੱਗੇ ਚੱਲਦੇ ਹਾਂ ਜੀ, ਨਾਲੇ ਸਿਰ ਢੱਕ ਕੇ ਫਿਰ ਅੰਦਰ ਮੱਥਾ ਟੇਕਾਂਗੇ ਤੇ ਆਪ ਸਭਨਾਂ ਨੂੰ ਵੀ ਮੱਥਾ ਟਿਕਾਵਾਂਗੇ। ਵਾਹਿਗੁਰੂ ਤੁਹਾਡੀ ਵੀ ਨਾਲ ਹੀ ਯਾਤਰਾ ਸਫਲ ਕਰੇਗਾ ਜੀ। ਤੁਹਾਡੇ ਵੀ ਇੱਥੇ ਹਾਜ਼ਰੀ ਲੱਗ ਚੁੱਕੀ ਹੈ ਜੀ। ਤੁਹਾਡੇ ਵੀ ਘਰ 'ਚ ਖੁਸ਼ੀਆਂ ਖੇੜੇ ਸਭ ਆਉਣ ਜੀ, ਅਸੀਂ ਅਰਦਾਸ ਕਰਾਂਗੇ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਜੀ। ਲਓ ਫਾਈਨਲੀ ਆਪਾਂ ਅੰਦਰ ਆ ਚੁੱਕੇ ਹਾਂ ਜੀ ਤੇ ਪੈਰ ਜਲ ਧੋ ਕੇ ਅੰਦਰ ਜਾਵਾਂਗੇ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਆ, ਤੁਸੀਂ ਦਰਸ਼ਨ ਕਰੋ ਜੀ ਸੰਗਤ ਜੀ ਸਾਰੇ। ਤੇ ਆਓ, ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਇੱਥੇ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ ਤੇ ਅੱਜ ਦਾ ਇਹ ਫਰਮਾਨ ਆ ਜੀ, ਤੁਸੀਂ ਦਰਸ਼ਨ ਕਰੋ। ਤਿਲੰਗ ਮਹੱਲਾ ਦੂਜਾ ਘਰ ਪੰਜਵਾਂ, ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੇ ਸੋ ਹੋਈ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਬਹੁਤ ਸੋਹਣਾ ਜਿਹੜਾ ਗੁਰੂ ਦਾ ਵਾਕ ਲਿਖਿਆ ਹੋਇਆ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਤਮਸਤਕ ਹੋਵਾਂਗੇ। ਤੇ ਅੰਦਰ ਜਿਹੜਾ ਬੀਬੀਆਂ ਜਿਹੜੀਆਂ ਪਾਠ ਕਰ ਰਹੀਆਂ ਨੇ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਸੀਂ ਦਰਸ਼ਨ ਕਰੋ। ਇੱਧਰ ਜਿਹੜੀ ਰਸਦ ਆਉਂਦੀ ਹੈ ਕੋਈ ਸੰਗਤ ਵੱਲੋਂ, ਉਹ ਜਿਹੜੀ ਇੱਥੇ ਰੱਖੀ ਹੋਈ ਆ। ਸਾਰੇ ਅੱਡ ਅੱਡ ਜਿਹੜੇ ਡਰਮ ਦਾਲਾਂ ਚੌਲਾਂ ਦੇ ਲਾਏ ਹੋਏ ਆ। ਤੇ ਮਾਤਾ ਜੀ ਇੱਧਰ ਜਿਹੜੇ ਪਾਠ ਕਰ ਰਹੇ ਆ, ਸੁਖਮਨੀ ਸਾਹਿਬ ਦੇ ਪਾਠ ਜਿਹੜੇ ਚੱਲ ਰਹੇ ਨੇ। ਤੇ ਆਓ ਆਪਾਂ ਪਹਿਲਾਂ ਨਤਮਸਤਕ ਹੋਵਾਂਗੇ।
ਦਰਸ਼ਨ ਕਰੋ, ਬਹੁਤ ਸੋਹਣੇ ਗੁਰੂ ਸਾਹਿਬ ਜਿਹੜੇ ਸਜੇ ਹੋਏ ਆ ਸੁੰਦਰ ਰੁਮਾਲਿਆਂ ਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਜੇ ਹੋਏ ਨੇ ਤੇ ਗੁਰਦੁਆਰਾ ਬਹੁਤ ਸੋਹਣਾ। ਸੰਗਤ ਜੀ, ਤੁਸੀਂ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਆਓ ਆਪਾਂ ਨਾਲੇ ਪਰਿਕਰਮਾ ਕਰਦੇ ਹਾਂ। ਉੱਪਰ ਵੀ ਇਹਦੇ ਸਥਾਨ ਆ, ਸੁੱਖ ਆਸਣ ਸਥਾਨ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਆਏ ਸਨ। ਆਪਾਂ ਜੀਵਨ ਬਿਊਰਾ ਵੀ ਇੱਥੇ ਲਿਖਿਆ, ਉਹ ਵੀ ਤੁਹਾਨੂੰ ਦਿਖਾ ਦਾਂਗੇ ਤੇ ਜਿਹੜਾ ਇਤਿਹਾਸ ਆ ਇੱਥੋਂ ਬਾਹਰੋਂ ਸਿੰਘ ਸਾਹਿਬ ਤੋਂ ਸੁਣਾਂਗੇ। ਇਹ ਜੀਵਨ ਬਿਊਰਾ ਗੁਰੂ ਸਾਹਿਬ ਜੀ ਤੇ ਇੱਧਰ ਸੁਖਮਨੀ ਸਾਹਿਬ ਦੇ ਬੀਬੀਆਂ ਪਾਠ ਜਿਹੜੇ ਉਹ ਸਰਵਣ ਕਰ ਰਹੇ ਨੇ ਸਾਰੇ, ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਹੁਣ ਫਾਈਨਲੀ ਦਰਸ਼ਨ ਕਰ ਲਏ ਆ। ਝੂਮਰ ਬਹੁਤ ਸੋਹਣਾ ਲੱਗਿਆ ਹੋਇਆ ਜੀ, ਦਰਸ਼ਨ ਕਰੋ। ਤੇ ਆਪਾਂ ਹੁਣ ਦਰਸ਼ਨ ਕਰਕੇ ਬਾਹਰ ਚੱਲਾਂਗੇ ਜੀ ਤੇ ਨਾਲੇ ਆਪਾਂ ਇਤਿਹਾਸ ਤੋਂ ਜਾਣੂ ਹੋਵਾਂਗੇ ਇੱਥੇ ਦੇ। ਇਹ ਸਾਹਮਣੇ ਜਿਹੜਾ ਚਲੈਲਾ ਪਿੰਡ ਹੈ ਜੀ, ਚਲੈਲਾ ਪਿੰਡ ਦੇ ਜਿਹੜਾ ਵਿੱਚ ਹੀ ਹੈ ਜੀ ਇਹ, ਕੋਈ ਜ਼ਿਆਦਾ ਦੂਰ ਨਹੀਂ, ਨਾਲ ਹੀ ਉਹ ਦੇਖੋ ਸਾਹਮਣੇ ਕਾਰਾਂ ਕੂਰਾਂ ਆ ਰਹੀਆਂ ਨੇ। ਤੇ ਬਹੁਤ ਸੋਹਣਾ ਬਣਿਆ ਹੋਇਆ, ਲੱਕੜ ਦੀ ਕਾਰਾਗਰੀ ਦੇਖੋ, ਮੀਨਾਕਾਰੀ ਕਿੰਨੀ ਸੋਹਣੀ ਕੀਤੀ ਹੋਈ ਹੈ ਜੀ ਦਰਵਾਜ਼ਿਆਂ ਤੇ। ਤੇ ਇਹ ਬੜੇ ਹਵਾਦਾਰ ਨੇ ਜੀ, ਏਸੀ ਵੀ ਇੱਥੇ ਲੱਗੇ ਹੋਏ ਨੇ ਜੀ। ਤੇ ਅੱਜ ਤੁਸੀਂ ਦਰਵਾਜ਼ੇ ਦੇਖ ਸਕਦੇ ਹੋ ਕਿੰਨੇ ਸੋਹਣੇ ਤੇ ਮੀਨਾਕਾਰੀ ਕੀਤੀ ਹੋਈ ਆ ਤੇ ਸਾਰੇ ਦਰਵਾਜ਼ੇ ਹੀ ਇਸ ਤਰ੍ਹਾਂ ਦੇ ਨੇ। ਅਜੇ ਇੱਥੇ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਨਾਲ ਨਾਲ ਆ ਖੇਤ ਨੇ ਜੀ, ਬਹੁਤ ਸੋਹਣੇ ਲੱਗ ਰਹੇ ਨੇ, ਕਣਕਾਂ ਜਿਹੜੀਆਂ ਵੱਢੀਆਂ ਗਈਆਂ ਨੇ। ਤੇ ਇਹ ਮੈਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ ਗਿਆ ਜੀ। ਇਹ ਉੱਪਰ ਜਾਣ ਵਾਸਤੇ ਪੌੜੀਆਂ ਨੇ ਜੀ। ਤੇ ਇਹ ਅੰਦਰ ਸ੍ਰੀ ਦਰਬਾਰ ਸਾਹਿਬ ਜੀ ਸਜੇ ਹੋਏ ਨੇ। ਆਪਾਂ ਅੱਗੇ ਦੇਖਦੇ ਹਾਂ ਜੀ, ਸਾਹਮਣੇ ਜਿਹੜਾ ਉਹ ਲੰਗਰ ਹਾਲ ਹੈ ਜੀ। ਤੇ ਕੰਮ ਇੱਥੇ ਕਾਫੀ ਜ਼ੋਰਾਂ ਤੇ ਚੱਲ ਰਿਹਾ। ਉਹ ਸਾਹਮਣੇ ਬਾਥਰੂਮ ਵਗੈਰਾ ਨੇ ਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਆ ਮਹੀਨੇ ਬਾਅਦ ਜਿਹੜੀ ਗੋਲਕਾਂ ਹੁੰਦੀਆਂ, ਉਹ ਫਿਰ ਉਹਨਾਂ ਦੀ ਗਿਣਤੀ ਮਿਣਤੀ ਹੁੰਦੀ ਹੈ ਜੀ। ਤੇ ਸਾਰੇ ਪੈਸੇ ਸੇਵਾਦਾਰ ਇਹ ਇੱਥੇ ਦੀ ਜਿਹੜੀ ਲੋਕਲ ਕਮੇਟੀ ਦੇ ਅੰਡਰ ਹੈ ਜੀ ਗੁਰਦੁਆਰਾ ਸਾਹਿਬ। ਇੱਥੇ ਦੇਖਭਾਲ ਜਿਹੜੀ ਇੱਥੇ ਦੇ ਲੋਕਲ ਕਮੇਟੀ ਦੇ ਮੈਂਬਰ ਉਹ ਕਰਦੇ ਨੇ। ਤੇ ਸਾਰੇ ਸਿੰਘ ਸਾਹਿਬ ਲੱਗੇ ਹੋਏ ਨੇ ਗਿਣਤੀ 'ਚ ਕਰਨ, ਪੈਸਿਆਂ ਦੀ ਗਿਣਤੀ ਜਿਹੜੀ ਗੋਲਕ ਦੇ ਵਿੱਚ ਸੰਗਤ ਵੱਲੋਂ ਮਾਇਆ ਚੜਾਈ ਜਾਂਦੀ ਹੈ। ਤੇ ਚਾਹ ਆ ਗਈ ਹੈ, ਚਾਹ ਮੈਨੂੰ ਫੜਾ ਦੀ ਹੈ, ਮੈਂ ਚਾਹ ਪੀਣ ਲੱਗਿਆ ਜੀ। ਸੰਗਤ, ਜਿਹੜਾ ਇੱਥੇ ਇਤਿਹਾਸ ਆ ਕੋਈ ਲਿਖਿਆ ਨਹੀਂ ਹੋਇਆ, ਪਰ ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਆਏ ਸਨ। ਇੱਥੇ ਬੋਰਡ ਦੇ ਉੱਤੇ ਵੀ ਲਿਖਿਆ ਹੋਇਆ ਹੈਗਾ, ਜੁਗ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰਦੁਆਰਾ ਸਾਹਿਬ ਸ੍ਰੀ ਤਪਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਚਲੈਲਾ, ਪਟਿਆਲਾ, ਪੰਜਾਬ। ਆਪਾਂ ਇੱਥੇ ਸਿੰਘ ਸਾਹਿਬ ਨੇ, ਇਹ ਲੋਕਲ ਕਮੇਟੀ ਦੇ ਅੰਡਰ ਹੈਗਾ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਉਹਨਾਂ ਦਾ ਨਾਮ ਪੁੱਛਾਂਗੇ, ਉਹ ਸਾਰੀ ਜਿਹੜੀ ਹਿਸਟਰੀ ਆਪਾਂ ਨੂੰ ਉਹ ਦੱਸਣਗੇ। ਆਓ ਆਪਾਂ ਸਿੰਘ ਸਾਹਿਬ ਨਾਲ ਗੱਲ ਵੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸ਼ੁਭ ਨਾਮ ਆਪਣਾ?
ਤੇ ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਮਾੜਾ ਜਿਹਾ ਉੱਚੀ ਬੋਲ ਪਿਓ ਜੀ।
ਮੇਰਾ ਨਾਮ ਅਵਤਾਰ ਸਿੰਘ ਜੀ।
ਠੀਕ ਹੈ। ਮੈਂ ਤਾਂ ਜੀ ਇੱਥੇ ਦਾ ਇਤਿਹਾਸ ਪੁੱਛਣਾ ਹੈ ਬਾਬਾ ਜੀ।
ਇਤਿਹਾਸ ਜੀ ਇੱਥੇ ਸਾਡੇ ਬਜ਼ੁਰਗਾਂ ਦਾ ਮਤਲਬ ਮੰਨਿਆ ਜਾਂਦਾ ਵੀ ਗੁਰੂ ਤੇਗ ਬਹਾਦਰ ਜੀ ਜਦੋਂ ਨੌ ਲਖੇ ਤੋਂ ਉਹਨਾਂ ਆਏ ਨੇ।
ਨਹੀਂ, ਮੈਂ ਉੱਥੇ ਤੋਖਾ ਸਾਹਿਬ ਪੜ੍ਹਿਆ ਸੀ ਵੀ ਗੁਰਦੁਆਰਾ ਸਾਹਿਬ ਚਲੈਲਾ ਵੀ ਗਏ ਸੀਗੇ।
ਹਾਂਜੀ ਹਾਂਜੀ, ਉਹੀ ਤੁਹਾਨੂੰ ਦੱਸਣ ਲੱਗਿਆ ਮੈਂ। ਨੌ ਲਖਾ ਸਾਹਿਬ ਤੋਂ ਗੁਰਦੁਆਰਾ ਤੋਖਾ ਸਾਹਿਬ, ਤੋਖਾ ਸਾਹਿਬ ਤੋਂ ਫਿਰ ਉਰੇ ਚਲੈਲੇ ਨੂੰ ਹੁੰਦੇ ਹੋਏ ਗੁਰਦੁਆਰਾ ਲੰਗ ਹੈ ਜੀ ਖਿਰਨੀ ਸਾਹਿਬ, ਉੱਥੇ ਨੂੰ ਗਏ ਨੇ ਜੀ ਗੁਰੂ ਤੇਗ ਬਹਾਦਰ ਸਾਹਿਬ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਇੱਥੇ ਰਹੇ ਨੇ ਜੀ ਕੁਛ ਚਿਰ?
ਨਾ, ਇੱਥੇ ਰਹੇ ਨਹੀਂ ਹੈਗੇ ਜੀ, ਲੰਘਦੇ ਲੰਘਦੇ ਗਏ ਨੇ।
ਬਸ ਲੰਘਦੇ ਲੰਘਦੇ ਜਾਣੀ ਚਰਨ ਛੋਹ ਪ੍ਰਾਪਤ ਤੇ ਇਤਿਹਾਸਿਕ ਜਿਹੜਾ ਇਹ ਇਤਿਹਾਸ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਗੁਰਦੁਆਰਾ, ਬਿਲਕੁਲ ਜੀ। ਹਾਂਜੀ, ਇੱਥੇ ਸਾਡੀ ਲੋਕਲ ਕਮੇਟੀ ਬਣੀ ਵੀ ਹੈ ਜੀ ਗੁਰਦੁਆਰਾ ਸਾਹਿਬ ਦੀ, ਅਤੇ ਉਸੀ ਕਮੇਟੀ ਦੇ ਅਧੀਨ ਸਾ ਸਮੂਹ ਨਗਰ ਹੈ ਜਿਹੜਾ ਉਹ ਪੂਰਾ ਸਹਿਯੋਗ ਦੇ ਰਿਹਾ, ਅਤੇ ਉਸ ਸਹਿਯੋਗ ਦੇ ਤਹਿਤ ਇਹ ਨਵੀਂ ਇਮਾਰਤ ਬਣੀ ਹੈ।
ਚਲੋ। ਅੱਛਾ ਜੀ, ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਪਹਿਲਾਂ ਪੁਰਾਣੀ ਇਮਾਰਤ ਉਹ ਤੀ ਜੀ, ਇਹ ਨਵੀਂ ਇਮਾਰਤ ਬਣੀ ਹੈ।
ਅੱਛਾ ਜੀ। ਜੀ।
ਹੁਣ ਇਹ ਲੰਗਰ ਹਾਲ ਉਸਾਰੀ ਅਧੀਨ ਚੱਲ ਰਹੀ ਹੈ ਅਤੇ ਉਹ ਸਾਰੀਆਂ ਸੇਵਾਵਾਂ ਨਗਰ ਰਹੇ ਨੇ ਜੀ।
ਠੀਕ ਹੈ ਜੀ। ਠੀਕ ਹੈ, ਬਹੁਤ ਬਹੁਤ
ਬਹੁਤ ਵੱਡਾ ਸਹਿਯੋਗ ਜਾਣੀ ਸਾਡੇ ਨਗਰ ਦਾ।
ਨਹੀਂ, ਤੁਹਾਡਾ ਬਹੁਤ ਵੱਡਾ ਇਹ ਉਪਰਾਲਾ ਜੀ।
ਹਾਂਜੀ, ਉਹ ਚਲੋ ਗੁਰੂ ਮਹਾਰਾਜ।
ਗੁਰੂ ਸਾਹਿਬ ਨੂੰ ਤੁਸੀਂ ਜਿਹੜਾ ਨਵਾਂ ਗੁਰੂ ਘਰ ਬਣਾਇਆ ਪਾਤਸ਼ਾਹੀ ਨੌਵੀਂ ਜੀ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹਦੇ 'ਚ ਪੰਜਾਬੀਆਂ ਨੂੰ ਤੁਹਾਡੇ ਤੇ ਮਾਣ ਆ। ਸੰਗਤ ਜੀ, ਇਹ ਸਨ ਸਰਦਾਰ ਜੀ ਤੇ ਇਹਨਾਂ ਨੇ ਆਪਾਂ ਨੂੰ ਇੱਥੇ ਦਾ ਇਤਿਹਾਸ ਦੱਸਿਆ ਕਿ ਜਿਹੜੇ ਗੁਰੂ ਸਾਹਿਬ ਸੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹ ਇੱਥੋਂ ਲੰਘਦੇ ਹੋਏ ਅੱਗੇ ਚਲੈਲੇ ਪਿੰਡ ਗਏ ਸਨ। ਇਹਦੇ ਨਾਲ ਹੀ ਤੁਹਾਡਾ ਧੰਨਵਾਦ ਆ ਸਿੰਘ ਸਾਹਿਬ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ ਜੀ। ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਸਿੰਘ ਸਾਹਿਬ ਨੇ ਆਪਾਂ ਨੂੰ ਸੁਣਾਇਆ ਸੀ ਜੀ। ਸਾਰੀ ਇੱਧਰ ਜਿਹੜੀ ਲੰਗਰ ਲੰਗਰ ਚੱਲ ਰਿਹਾ, ਅੱਜ ਸੰਗਰਾਂਦ ਦਾ ਜਿਹੜਾ ਹੈਗਾ ਦਿਹਾੜਾ ਹੈਗਾ, ਬਹੁਤ ਸੋਹਣਾ ਜਿਹੜਾ ਲੰਗਰ ਹਾਲ ਬਣੇ ਹੋਏ ਨੇ, ਸਾਹਮਣੇ ਉੱਧਰ ਬਾਥਰੂਮ ਤੇ ਇੱਧਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਦਰਸ਼ਨ ਕਰ ਲਓ ਜੀ। ਨਿਸ਼ਾਨ ਸਾਹਿਬ ਜਿਹੜੇ ਆ ਝੂਲ ਰਹੇ ਨੇ। ਤੇ ਆਓ ਆਪਾਂ ਹੁਣ ਇੱਥੋਂ ਚੱਲਦੇ ਹਾਂ ਬਾਹਰ ਨੂੰ। ਤੇ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਵੀ ਸੰਗਤ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਉਹ ਵਾਹਿਗੁਰੂ ਜ਼ਰੂਰ ਲਿਖਣਾ ਜੀ, ਕਿਉਂਕਿ ਮੈਂ ਸਾਰਿਆਂ ਦੇ ਚੜ੍ਹਦੀ ਕਲਾ ਦੀ ਜਿਹੜੀ ਅਰਦਾਸ ਇੱਥੇ ਕਰਕੇ ਆਇਆ ਹਾਂ। ਤੁਹਾਡੇ ਘਰ ਜਿਹੜੇ ਆ ਖੁਸ਼ੀਆਂ ਖੇੜੇ ਆਉਂਦੇ ਰਹਿਣ ਜੀ। ਇਹਦੇ ਨਾਲ ਹੀ ਮੈਨੂੰ ਦੋ ਸੁਰਿੰਦਰ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਜੀ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।